ਸਰਚ ਅਭਿਆਨ ਚਲਾਇਆ ਗਿਆ।
ਇਹ ਸਾਡੀ 1 ਮਾਰਚ ਤੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਗਵਰਨਮੈਂਟ ਦੀ ਹਦਾਇਤ ਤੇ, ਔਰ ਉਹਦੇ 'ਚ ਜਿਹੜਾ ਹੈਗਾ ਮਾਰਚ ਮਹੀਨੇ ਤੋਂ, 1 ਮਾਰਚ ਤੋਂ ਜਿਹੜਾ Bathinda ਜ਼ਿਲ੍ਹੇ ਦੇ ਵਿੱਚ 100 ਦੇ ਕਰੀਬ FIR register ਹੋਈਆਂ ਔਰ 150 ਜਿਹੜੇ ਨੇ ਮੁਜਰਮ ਉਹ ਫੜੇ ਗਏ ਨੇ। ਇਹਦੇ ਵਿੱਚ 1.25 ਕਿਲੋ ਹੈਰੋਇਨ ਤੇ 10 ਕਿਲੋ ਓਪੀਅਮ ਬਰਾਮਦ ਹੋਈ ਹੈ। ਇਸ ਤੋਂ ਇਲਾਵਾ 4 ਕੁਇੰਟਲ ਪੋਪੀ ਹਸਕ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਇਹਨਾਂ ਦਿਨਾਂ ਦੇ ਵਿੱਚ। ਅੱਜ ਜਿਹੜਾ ਹੈਗਾ ਧੋਬੀਆਣਾ ਬਸਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ, ਉਹਦੇ ਵਿੱਚ ਸਾਰੇ ਅਫਸਰ ਇੱਥੇ ਆਏ ਹੋਏ ਨੇ। ਸਵੇਰ ਤੋਂ ਜਿਹੜਾ ਹੈਗਾ ਸਰਚ ਆਪਰੇਸ਼ਨ ਪੂਰੇ ਜ਼ਿਲ੍ਹੇ 'ਚ ਚੱਲ ਰਿਹਾ ਸੀਗਾ। ਉਹਦੇ ਵਿੱਚ ਅੱਜ 10 ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ 11 ਵਿਅਕਤੀ ਫੜੇ ਗਏ ਨੇ, 70 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇੱਕ ਵਿਅਕਤੀ ਤੋਂ ਤਲਵੰਡੀ ਸਾਬੋ ਦੇ ਵਿੱਚ ਜਿਹੜੇ ਸਿਗਨੇਚਰ ਕੈਪਸੂਲ ਵੀ ਬਰਾਮਦ ਹੋਏ ਨੇ। ਔਰ ਇਹ ਜਿਹੜੀ ਸਾਡੀ ਮੁਹਿੰਮ ਹੈ, ਇਹ ਲਗਾਤਾਰ ਜਿਹੜੀ ਚੱਲ ਰਹੀ ਹੈ। ਕੁਝ ਪ੍ਰਾਪਰਟੀਆਂ ਵੀ ਅਸੀਂ ਆਇਡੈਂਟੀਫਾਈ ਕੀਤੀਆਂ ਨੇ ਸਮਗਲਰ ਦੀਆਂ Bathinda ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਤੇ ਜਿਹੜੀਆਂ ਕਿ ਇਲੀਗਲ ਬਣੀਆਂ ਹੋਈਆਂ ਨੇ, ਉਹਨਾਂ ਤੇ ਅਸੀਂ ਕਾਨੂੰਨ ਅਨੁਸਾਰ ਜਿਹੜਾ ਹੈਗਾ ਉਹ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ।
ਸਰ, ਕਿੰਨੀ ਕੁ ਪ੍ਰਾਪਰਟੀ ਅਟੈਚ ਕੀਤੀ ਹੈ ਜੀ ਨਸ਼ਾ ਵਿਰੁੱਧ ਵਿੱਚ?
ਪ੍ਰਾਪਰਟੀ ਜਿਹੜੀ ਹੈਗੀ ਹੈ, ਇਸ ਸਾਲ ਦੇ ਵਿੱਚ ਜਿਹੜਾ ਹੈਗਾ ਤਿੰਨ ਪ੍ਰਾਪਰਟੀਆਂ ਅਸੀਂ ਅਟੈਚ ਕੀਤੀਆਂ ਨੇ ਸਮਗਲਰ ਦੀਆਂ ਜ਼ਿਲ੍ਹੇ ਦੇ ਵਿੱਚ। ਇਸ ਤੋਂ ਇਲਾਵਾ ਜਿਹੜੀ ਪ੍ਰਾਪਰਟੀ ਅਟੈਚਮੈਂਟ ਦਾ ਕੰਮ ਜਿਹੜਾ ਹੈਗਾ ਉਹ ਲਗਾਤਾਰ ਸਾਡਾ ਪਿਛਲੇ 3-4 ਸਾਲਾਂ ਤੋਂ ਚੱਲ ਰਿਹਾ ਹੈ। ਜਿਹੜਾ ਹੁਣ ਅਸੀਂ 1 ਮਾਰਚ ਨੂੰ ਇੱਕ ਜਿਹੜਾ ਨਜਾਇਜ਼ ਇੱਕ ਵਿਅਕਤੀ ਨੇ ਜਿਹੜੀ ਬਿਲਡਿੰਗ ਦੀ ਉਸਾਰੀ ਪੰਚਾਇਤੀ ਲੈਂਡ ਤੇ ਕੀਤੀ ਹੋਈ ਸੀਗੀ ਬੀੜ ਤਲਾਬ ਦੇ ਵਿੱਚ, ਉਹ ਜਿਹੜੀ ਹੈਗੀ ਸਾਡੇ ਵੱਲੋਂ ਡਿਮੋਲਿਸ਼ ਵੀ ਕਰਵਾਈ ਗਈ ਸਿਵਲ ਮਹਿਕਮੇ ਦੇ ਜਿਹੜੇ ਹੈਗੇ ਸਹਿਯੋਗ ਦੇ।
ਡੀਆਈਜੀ ਸਾਹਿਬ, ਸਰਚ ਅਭਿਆਨ ਹੁਣ ਚੱਲ ਰਹੂਗਾ ਕਿ ਮਤਲਬ ਖਤਮ ਹੋ ਚੁੱਕਿਆ ਆਪਣੇ ਇੱਥੇ ਧੋਬੀਆਣਾ ਬਸਤੀ 'ਚ?
ਇਹ ਹਲੇ ਚੱਲ ਰਿਹਾ ਹੈਗਾ। ਇੱਥੇ ਇਹਨਾਂ ਨੂੰ ਲਗਭਗ 1-1.5 ਘੰਟਾ ਹੋ ਗਿਆ ਹੈ ਜਿੱਥੋਂ ਕਿ ਇਹ ਚੱਲ ਰਿਹਾ, ਔਰ ਇੱਥੋਂ ਇਹਨਾਂ ਨੇ ਜਿਹੜਾ ਹੈਗਾ ਤਿੰਨ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ। ਅੱਜ ਦਾ ਜਿਹੜਾ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਅਸੀਂ ਜਿਹੜਾ ਜਿੰਨੇ ਵੀ ਹੌਟ ਸਪੌਟ ਸੀਗੇ, ਉੱਥੇ ਅਸੀਂ ਸਰਚ ਆਪਰੇਸ਼ਨ ਜਿਹੜਾ ਹੈਗਾ ਅੱਜ ਕੀਤੇ ਸੀਗੇ। ਰੇਂਜ ਦੀ ਜੇ ਗੱਲ ਕਰੀਏ, ਮਾਨਸੇ ਦੇ ਵਿੱਚ ਵੀ ਅੱਜ ਸਵੇਰ ਤੋਂ ਜਿਹੜੇ ਹੈਗੇ ਸਰਚ ਆਪਰੇਸ਼ਨ ਚੱਲ ਰਹੇ ਸੀ। ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੇ ਹੈਗੇ 95 ਦੇ ਕਰੀਬ ਮੁਕੱਦਮੇ ਦਰਜ ਹੋਏ ਤੇ 114 ਜਿਹੜੇ ਨੇ ਡਰੱਗ ਜਿਹੜੇ ਪੈਡਲਰ ਨੇ ਜਾਂ ਸਮਗਲਰ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ।
ਠੀਕ ਹੈ ਜੀ।
ਡੀਆਈਜੀ ਸਾਹਿਬ, ਇਹ ਬਸਤੀ ਡਰੱਗ ਨੂੰ ਲੈ ਕੇ ਬੜੀ ਬਦਨਾਮ ਹੈ।
ਹਾਂਜੀ।
police ਨੇ ਕਿੰਨੇ ਇਹੋ ਜਿਹੇ ਬੰਦੇ ਜਾਂ ਘਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਪੁਰਾਣਾ ਇਹ ਕੰਮ ਕਰ ਰਹੇ ਨੇ ਤੇ ਹਜੇ ਤੱਕ ਵੀ ਉੱਥੇ ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ?
ਇਹ ਬਸਤੀ ਦੇ ਵਿੱਚ ਹਾਲੇ ਤੱਕ ਜਿਹੜੇ ਦੋ ਵਿਅਕਤੀ ਹੈਗੇ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਇਹਨਾਂ ਨੇ ਡੀਐਸਪੀ ਸਾਹਿਬ ਨੇ ਆਇਡੈਂਟੀਫਾਈ ਕੀਤੀ ਹੈਗੀ ਹੈ। ਜ਼ਿਲ੍ਹੇ ਦੇ ਵਿੱਚ Bathinda ਜ਼ਿਲ੍ਹੇ ਦੇ ਵਿੱਚ ਅਸੀਂ 7 ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਨੇ ਜਿਹੜੀਆਂ ਕਿ ਨਜਾਇਜ਼ ਬਣੀਆਂ ਹੋਈਆਂ ਨੇ। ਉਹਨਾਂ ਦੇ ਖਿਲਾਫ ਜਿਹੜਾ ਹੈਗਾ ਕਾਰਵਾਈ ਕਰਨ ਵਾਸਤੇ ਅਸੀਂ ਡੀਸੀ Bathinda ਨੂੰ ਲਿਖ ਦਿੱਤਾ ਔਰ ਜਲਦੀ ਇਹਦੇ ਨਤੀਜੇ ਜਿਹੜੇ ਹੈਗੇ ਤੁਹਾਡੇ ਸਾਹਮਣੇ ਆਉਣਗੇ।
ਇੱਕ ਹਰਜੀਤ ਜੀ ਨਾ, ਸਾਡੇ ਧਿਆਨ ਚ ਆਇਆ ਵੀ ਜਿਹੜਾ ਹੁਣ ਨਸ਼ਾ ਜਿਹੜਾ ਹੈਗਾ ਇਹ ਸਕੂਲਾਂ ਤੱਕ ਵੀ ਪਹੁੰਚ ਗਿਆ। ਕਾਫੀ ਬੱਚੇ ਮੇਰੇ ਤੇ ਨੋਟਿਸ ਵਿੱਚ ਆਏ ਹੈਗੇ ਨੇ ਵੀ ਜਿਹੜੇ ਨਸ਼ਾ ਕਰ ਰਹੇ ਨੇ ਚੌਥੀ ਕਲਾਸ ਤੱਕ ਦੇ, ਔਰ ਇਹ ਕੱਲ੍ਹ ਮਾਮਲਾ ਵਿਧਾਨ ਸਭਾ ਦੇ ਵਿੱਚ ਵੀ ਤੁਹਾਡੇ ਧਿਆਨ ਚ ਹੋਊਗਾ, ਉੱਥੇ ਵੀ ਆਇਆ ਸੀਗਾ। ਤਾਂ ਇਹਨੂੰ ਲੈ ਕੇ ਕੀ ਕਰ ਰਹੇ ਆ ਸਕੂਲਾਂ ਨੂੰ ਲੈ ਕੇ?
ਅਸੀਂ ਜਿਹੜਾ ਹੈਗਾ ਜਿਹੜੇ ਕਾਲਜਸ ਨੇ ਤੇ ਜਿਹੜੀਆਂ ਸੀਨੀਅਰ ਕਲਾਸਿਸ ਦੇ ਸਕੂਲਸ ਨੇ, ਉੱਥੇ ਜਿਹੜਾ ਹੈਗਾ ਟੀਚਰ ਨੂੰ ਇਸ ਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਜਾਗਰੂਕ ਕਰਨ ਵਾਸਤੇ ਕੁਝ ਸੈਮੀਨਾਰ ਜਿਹੜੇ ਹੈਗੇ ਕਾਲਜਸ ਦੇ ਵਿੱਚ ਤਾਂ ਅਸੀਂ ਕਰਵਾ ਹੀ ਰਹੇ ਹਾਂ ਤੇ ਸਕੂਲਾਂ ਦੇ ਵਿੱਚ ਵੀ ਜਿਹੜੀ ਹੈਗੀ ਇਹ ਜਾਣਕਾਰੀ ਲੈ ਕੇ ਜਿਹੜਾ ਹੈਗਾ ਸਕੂਲਾਂ ਦੇ ਵਿੱਚ ਵੀ ਸੈਮੀਨਾਰ ਜਿਹੜੇ ਹੈਗੇ ਅਸੀਂ ਜਿਹੜਾ ਕਰਵਾਉਣੇ ਸਟਾਰਟ ਕਰਾਂਗੇ।
ਜੀ।
ਸਰ, ਮੁਹੱਲਿਆਂ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਮੁਹਿੰਮ ਚਲਾਈ ਗਈ ਹੈ ਜਿਹਦੇ ਨਾਲ ਆਪਣਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ?
ਮੁਹੱਲਿਆਂ ਦੇ ਵਿੱਚ ਜਿਹੜਾ ਹੈਗਾ ਜਿਹੜੇ ਸਾਡੀ ਸੰਪਰਕ ਮੁਹਿੰਮ ਹੈ, ਉਹਦੇ ਤਹਿਤ ਅਸੀਂ ਮੀਟਿੰਗਸ ਮੁਹੱਲਿਆਂ ਦੇ ਵਿੱਚ ਕਰ ਰਹੇ ਹੈਗੇ ਹਾਂ, ਪਰ ਉਹਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਡੀ ਐਡਿਕਸ਼ਨ ਦੇ ਸੰਬੰਧੀ ਜਾਗਰੂਕ ਕਰਨ ਵਾਸਤੇ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹੈਗਾ ਸੀਕ੍ਰੇਟਲੀ ਪਰਸਿਊ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕੀ ਕਈ ਵਾਰੀ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ। ਜਿਹੜਾ ਕੱਲ੍ਹ ਹੀ ਮੈਨੂੰ ਪਤਾ ਚੱਲਿਆ ਕਿ ਤਲਵੰਡੀ ਸਾਬੋ SHO ਨੇ ਜਿਹੜਾ ਹੈਗਾ ਇੱਕ ਲੇਡੀ ਦੇ ਕਹਿਣ 'ਤੇ ਉਹਦੇ ਬੱਚੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਾਇਆ, 10 ਦਿਨ ਪੁਰਾਣੀ ਜੋ ਗੱਲ ਹੈ। ਔਰ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਸੀਕ੍ਰੇਟਲੀ ਜਿਹੜਾ ਹੈਗਾ ਅਸੀਂ ਪਰਸਿਊ ਕਰ ਰਹੇ ਹਾਂ। ਕੁਛ ਜਿਹੜੇ ਮੁਹੱਲੇ ਨੇ, ਜਿਵੇਂ ਇੱਥੇ ਇਸ ਬਸਤੀ 'ਚ ਅੱਜ ਆਪਾਂ ਆਏ ਹਾਂ, ਇਸ ਤੋਂ ਇਲਾਵਾ ਕੁਝ ਹੋਰ ਹੌਟਸਪੌਟ ਨੇ ਜਾਂ ਜਿੱਥੇ ਲੋਕੀ ਜਿਹੜਾ ਹੈਗਾ ਆਪਣੀ ਆਇਡੈਂਟੀਟੀ ਡਿਕਲੇਅਰ ਨਹੀਂ ਕਰਨਾ ਚਾਹੁੰਦੇ, ਤੇ ਜਿਹੜਾ ਗੌਰਮੈਂਟ ਦਾ ਡੀ ਐਡਿਕਸ਼ਨ ਸੈਂਟਰ ਹੈ ਉਹਦੇ ਵਿੱਚ 50 ਬੈੱਡ ਦੀ ਜਿਹੜੀ ਹੈਗੀ ਅਵੇਲੇਬਿਲਟੀ ਹੈ। ਇਸ ਤੋਂ ਇਲਾਵਾ ਕੁਝ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਵੀ ਜਿਹੜੇ ਨੇ ਜ਼ਿਲ੍ਹੇ ਦੇ ਵਿੱਚ ਚੱਲਦੇ ਨੇ, ਜਿੱਥੇ ਕਿ ਤੁਸੀਂ police ਦੇ ਨਾਲ ਸਹਿਯੋਗ ਦੇ ਕੇ ਤੇ ਜੇਕਰ ਤੁਹਾਡੀ ਜਾਣਕਾਰੀ 'ਚ ਕੋਈ ਵਿਅਕਤੀ ਹੈ ਜਿਹਨੂੰ ਤੁਸੀਂ ਨਸ਼ਾ ਛੁਡਾਉਣਾ ਚਾਹੁੰਦੇ ਹੋ ਤਾਂ ਉਹਨੂੰ ਅਸੀਂ ਜਿਹੜਾ ਹੈਗਾ ਭਰਤੀ ਕਰਵਾ
ਡੀਆਈ ਸਾਹਿਬ, ਕਿੰਨੇ ਕੁ ਬੰਦੇ ਹੁਣ ਤੱਕ ਨਸ਼ਾ ਛੱਡ ਚੁੱਕੇ ਨੇ? ਕਿੰਨੇ ਕੁ ਬੰਦੇ ਨਸ਼ਾ ਚੁੱਕੇ ਨੇ?
ਜਿਹੜੀ ਕੁਆਂਟੀਟੀ ਹੈਗੀ, ਮਤਲਬ ਜਿਹੜੇ ਵਿਅਕਤੀ ਨਸ਼ਾ ਛੱਡ ਚੁੱਕੇ ਨੇ ਉਹਨਾਂ ਦੇ ਬਾਰੇ 'ਚ ਤੁਸੀਂ ਪੁੱਛਣਾ ਚਾਹੁੰਦੇ ਹੋ। ਇਹਦੇ 'ਚ ਕੀ ਹੈ ਕਿ ਪਿਛਲੇ ਇਸ ਮਹੀਨੇ ਦੇ ਵਿੱਚ ਅਸੀਂ ਜਿਹੜੇ ਤਾਂ ਭਰਤੀ ਕਰਾਏ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਉਹਨਾਂ ਦੀ ਜਿਹੜੀ ਹੈਗੀ 15 ਦੇ ਕਰੀਬ ਜਿਹੜੀ ਹੈਗੀ, ਜੋ ਸਾਡੇ ਕੋਲ ਡਾਟਾ ਹੈ ਉਹਦੇ ਮੁਤਾਬਕ ਅਸੀਂ ਇੰਨੇ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਾਇਆ। ਪਰ ਆਪਣੇ ਤੌਰ 'ਤੇ ਵੀ ਲੋਕੀ ਕਈ ਵਿਅਕਤੀਆਂ ਨੂੰ ਜਿਹੜਾ ਹੈਗਾ ਉੱਥੇ ਭਰਤੀ ਕਰਵਾਉਂਦੇ ਨੇ। ਇਹਦੇ 'ਚ ਇੱਕ ਲੰਬਾ ਪ੍ਰੋਸੈਸ ਹੁੰਦਾ ਹੈ ਜਿਹਦੇ ਤਹਿਤ ਕਿ ਬੰਦਾ ਮੈਡੀਕੇਸ਼ਨ 'ਤੇ ਰਹਿੰਦਾ ਹੈਗਾ, ਤਾਂ ਉਹਦੇ 'ਚ ਕੁਆਂਟੀਫਿਕੇਸ਼ਨ ਜਿਹੜੀ ਹੈਗੀ ਹੈ ਕਿ ਕਿੰਨੇ ਬੰਦੇ ਟੋਟਲੀ ਛੱਡ ਚੁੱਕੇ ਨੇ, ਉਹਦੇ ਬਾਰੇ 'ਚ ਹੈਲਥ ਡਿਪਾਰਟਮੈਂਟ ਤੋਂ ਤੁਸੀਂ ਜਿਹੜਾ ਹੈਗਾ ਉਹ ਡਾਟਾ ਲੈ ਸਕਦੇ ਹੋ।